ਧਰਨੇ ਦੇ ਬੈਠੇ ਆਸ਼ਾ ਵਰਕਰਾਂ ਦੇ ਸਮਰਥਨ ਦੇ ਵਿੱਚ ਕੀ ਕਹਿਣਾ ਤੁਹਾਡਾ?
ਹਾਂਜੀ, ਪਹਿਲਾਂ ਤਾਂ ਮੈਂ ਦੱਸਾਂ ਜੀ, ਮੈਂ Balkar Singh Sahota, class four union general ਸਕੱਤਰ ਹਾਂ ਜੀ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਜਿਹੜੀਆਂ ਆਸ਼ਾ ਵਰਕਰ ਸਾਡੀਆਂ ਭੈਣਾਂ ਨੇ, ਇਹ ਚੌਥਾ ਦਿਨ ਹੈ ਧਰਨੇ ਦੇ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ। ਅਸੀਂ ਇਹਨਾਂ ਦੀ ਹਮਾਇਤ ਤੇ ਆਏ ਆ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਵੀ ਜੇ ਪੰਜਾਬ ਸਰਕਾਰ ਨੇ ਇਹਨਾਂ ਦੀਆਂ ਮੰਗਾਂ ਤੇ ਨਾ ਵਿਚਾਰ ਕੀਤੀ, ਨਾ ਮੰਗਾਂ ਮੰਨੀਆਂ, ਜਿਵੇਂ ਭੈਣ ਜੀ ਨੇ ਦੱਸਿਆ ਵਾ ਵੀ ਇਕੱਤੀ ਤਰੀਕ ਤੋਂ ਬਾਅਦ ਅਸੀਂ ਜਿਹੜਾ ਵਾ ਸਰਦਾਰ ਭਗਵੰਤ ਸਿੰਘ ਦਾ ਜਿਹੜਾ ਅਹ, ਸੰਗਰੂਰ ਜ਼ਿਲ੍ਹਾ ਵਾ, ਉੱਥੇ ਪੱਕਾ ਮੋਰਚਾ ਲਾਵਾਂਗੇ ਤੇ ਉਹਦੇ ਵਿੱਚੋਂ ਕੀ ਨਿਕਲਦਾ ਉਹ ਤੇ ਗੱਲ ਬਾਅਦ ਦੀ। ਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਰੱਜ ਕੇ ਕਰਾਂਗੇ ਪੂਰੇ ਪੰਜਾਬ ਭਰ ਦੇ ਵਿੱਚ। ਭੈਣ ਜੀ ਨੇ ਇਕੱਲੇ ਕਿਹਾ ਵੀ ਆਸ਼ਾ ਵਰਕਰ ਆਉਣਗੇ, ਪਰ ਮੈਂ ਉੱਥੇ ਕਹਿੰਦਾ ਵੀ ਅਸੀਂ ਭਰਾਤਰੀ ਜਥੇਬੰਦੀਆਂ ਨੂੰ ਸੰਦੇਸ਼ ਦੇਵਾਂਗੇ, ਬੇਨਤੀ ਕਰਾਂਗੇ, ਆਪ ਦੀ ਅਪੀਲ ਕਰਾਂਗੇ ਵੀ ਜਿੰਨੀਆਂ ਵੀ ਜਥੇਬੰਦੀਆਂ ਲੜਾਕੂ ਜਥੇਬੰਦੀਆਂ ਨੇ, ਜੁਝਾਰੂ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਭਗਵੰਤ ਮਾਨ ਸਰਕਾਰ ਕੀ ਕੁਝ ਕਰ ਰਹੀ ਹੈ, ਨਹੀਂ ਕਰ ਰਹੀ। ਉਹਨਾਂ ਦੇ ਸਹਿਯੋਗ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ 'ਚ ਵੱਡਾ ਇਕੱਠ ਕਰਕੇ ਤੇ ਬੜਾ ਵੱਡਾ ਇਕੱਠ ਕਰਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਅਸੀਂ ਆਪ ਹੀ ਚੈਨਲ ਰਾਹੀਂ ਭਗਵੰਤ ਮਾਨ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਬੜੇ ਵਾਅਦੇ ਕੀਤੇ ਤੁਸੀਂ ਤੇ ਵੀ ਕੋਈ ਜਿਹੜਾ ਵਾ ਨੌਜਵਾਨ ਟਾਂਕੀਆਂ ਤੇ ਚੜੂਗਾ, ਕਿਸੇ ਧੀ ਭੈਣ ਦੀ ਚੁੰਨੀ ਨਾ ਲੱਥੂਗੀ, ਪਰ ਸਾਰਾ ਕੁਝ ਉਲਟ ਹੋ ਰਿਹਾ। ਪੂਰਾ ਪੰਜਾਬ ਧਰਨਿਆਂ ਤੇ ਬੈਠਾ ਵਾ, ਕੱਚੇ ਮੁਲਾਜ਼ਮ ਪੱਕੇ ਨਹੀਂ ਹੋ ਰਹੇ, ਆਸ਼ਾ worker, mid day meal, anganwadi worker ਜਿੰਨੇ ਆ ਸਭ ਸੜਕਾਂ ਤੇ ਰੁਲ ਰਹੇ ਆ। ਇਹਨਾਂ ਦੀਆਂ ਮੰਗਾਂ ਕੀ ਆ? ਛੋਟੀਆਂ ਛੋਟੀਆਂ ਮੰਗਾਂ ਵਾ। ਆਪ ਨੂੰ ਪਤਾ ਹੀ ਆ ਵੀ ਮਹਿੰਗਾਈ ਤੇ ਅਸਮਾਨ ਛੂੰਹਦੀ ਆ। ਤੇ ਇਹ ਇਹਦਾ ਤੁਸੀਂ ਦੱਸੋ, ਪੱਚੀ ਸੌ ਦੇ ਵਿੱਚ ਇੰਸਟਾ ਦਿੰਦੇ ਇਹਨਾਂ ਨੂੰ ਇਹਨਾਂ ਨੂੰ ਉਹਦਾ ਕੀ ਘਰ ਦਾ ਗੁਜ਼ਾਰਾ ਹੋ ਸਕਦਾ ਵਾ? ਕੀ ਆਪਦੇ ਬੱਚਿਆਂ ਦੀ ਪੜ੍ਹਾਈ ਦਾ ਪਾਲਣ ਪੋਸ਼ਣ ਸਾਰਾ ਉਹ ਕਰ ਸਕਦੇ ਆ? ਕਿਉਂਕਿ ਉੱਥੇ ਬ- ਅਹ ਨਾਲ ਬਜ਼ੁਰਗ ਮਾਪੇ ਵੀ ਨਾਲ ਖੜੇ ਹੁੰਦੇ ਆ। ਕੀ ਅਸੀਂ ਉਹਨਾਂ ਦਾ ਦਵਾਈ ਦਾਰੂ ਕਰ ਸਕਦੇ ਆ? ਸੋ ਵਿਸ਼ੇ ਬੜੇ ਗੰਭੀਰ ਆ। ਅਸੀਂ ਕਹਿੰਦੇ ਸਰਦਾਰ ਭਗਵੰਤ ਸਿੰਘ ਮਾਨ, ਜੇ ਅਕਾਲੀ ਕਾਂਗਰਸ ਨਹੀਂ ਲੱਭੇ ਹੁਣ ਤੱਕ, ਬੜਾ ਰਾਜ ਭਾਗ ਭੋਲ- ਭੋਗਿਆ ਉਹਨਾਂ ਨੇ, ਤੇ ਲੱਭਣਾ ਤੁਸੀਂ ਵੀ ਨਹੀਂ ਆ। ਜਾਂ ਤੇ ਜਿਹੜੀਆਂ ਤੁਸੀਂ ਮੰਗਾਂ ਕਹੀਆਂ ਸੀ, ਤੁਸੀਂ ਇਹ ਗੱਲ ਕਹੀ ਵੀ ਅਸੀਂ ਅਸੀਂ ਇੱਕ ਇਹ ਗਰ- ਇਹ ਵਾਅਦੇ ਨਹੀਂ ਕਰਦੇ, ਅਸੀਂ ਗਰੰਟੀਆਂ ਦੇਵਾਂਗੇ, ਤੇ ਗਰੰਟੀ ਇੱਕ ਵੀ ਪੂਰੀ ਹੋਈ? ਕੀ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੱਚੇ ਮੁਲਾਜ਼ਮ ਪੱਕੇ ਹੋਏ ਆ? ਆਸ਼ਾ ਵਰਕਰ, ਮਿਡ ਡੇ ਮੀਲ ਵਰਕਰਾਂ ਨੂੰ ਉਜੜਤਾ ਦੇ ਘੇਰੇ 'ਚ ਲਿਆਂਦਾ ਵਾ? ਕੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਆ? ਸੋ ਇਹੋ ਜਿਹੇ ਕਈ ਵਿਸ਼ੇ ਆ ਜਿਹੜੇ, ਸਭ ਤੋਂ ਇੱਕ ਵਿਸ਼ਾ ਜਿਹੜਾ ਸਾਡਾ ਪੰਜਾਬ ਨਾਲ ਸੰਬੰਧਿਤ ਸੀ ਇਹਦਾ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਊਂਗਾ, ਉਹ ਪਾਇਆ ਵਾ? ਸਾਢੇ ਤਿੰਨ ਸਾਲ ਤੋਂ ਸਮਾਂ ਉੱਪਰ ਹੋ ਰਿਹਾ ਵਾ। ਸੋ ਵਿਸ਼ੇ ਬੜੇ ਆ, ਇਸ਼ੂ ਬੜੇ ਨੇ ਜਿਹੜੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨਗੇ। ਸੋ ਆਉਣ ਵਾਲੇ ਦਿਨਾਂ 'ਚ ਮੈਂ ਫੇਰ ਲਾਸਟ ਤੇ ਇਹੀ ਗੱਲ ਕਹੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਭੈਣ ਜੀ ਨੇ ਕਿਹਾ, ਅਸੀਂ ਇਹ ਭਰਾਤਰੀ ਜਥੇਬੰਦੀਆਂ ਸਹਿਯੋਗ ਲੈ ਕੇ ਸੰਗਰੂਰ ਦੇ ਵੱਡਾ ਇਕੱਠ ਕਰਾਂਗੇ, ਜਿਹਦੀ ਪੂਰਾ ਪੂਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਖੁਦ ਹੋਊਗੀ। ਸੋ ਇੰਨੀਆਂ ਬੇਨਤੀਆਂ ਕਰਦਾ, ਧੰਨਵਾਦ।
ਚਾਰ ਦਿਨ ਤੋਂ ਧਰਨੇ ਤੇ ਬੈਠੇ ਆਸ਼ਾ ਵਰਕਰਾਂ ਦੇ ਸਮਰਥਨ ਚ ਆਏ ਹੋ।
ਹਾਂਜੀ।
ਪੰਜਾਬ ਸਰਕਾਰ ਨੇ ਨੇ ਬਦਲਾਅ ਦੇ ਨਾਂ ਤੇ ਇਹਨਾਂ ਨੂੰ ਵੱਡੇ ਵੱਡੇ ਵਾਅਦੇ ਕੀਤੇ ਸੀ, ਕੀ ਕਹਿਣਾ ਚਾਹੁੰਦੇ?
ਮੈਂ ਅਸ਼ੋਕ ਕੁਮਾਰ ਕੌਸ਼ਲ, ਪੰਜਾਬ ਪੈਨਸ਼ਨ ਯੂਨੀਅਨ ਏਟਕ ਦਾ ਆਗੂ ਤੇ ਨਾਲ ਹੀ ਭਾਰਤੀ ਕਮਿਊਨਿਸਟ ਪਾਰਟੀ ਦਾ ਜ਼ਿਲ੍ਹਾ ਸੈਕਟਰੀ। ਮੈਂ ਅੱਜ ਆਸ਼ਾ ਵਰਕਰ ਭੈਣਾਂ ਦੇ ਸਮਰਥਨ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਆਇਆ। ਮੇਰੇ ਨਾਲ ਸਾਥੀ ਇਕਬਾਲ ਸਿੰਘ, ਅਵੀਰ ਸਿੰਘ ਕੰਮਿਆਣਾ, ਸਾਥੀ ਇਕਬਾਲ ਸਿੰਘ ਰਣ ਸਿੰਘ ਵਾਲਾ, ਅਸੀਂ ਸਾਰੇ ਸਾਥੀਆਂ ਨਾਲ ਭੈਣਾਂ ਦੇ ਸਪੋਰਟ ਤੇ ਆਏ ਹਾਂ। ਤਾਂ ਬੜੀ ਸਾਫ਼ ਗੱਲ ਹੈ ਵੀ ਮਾਨ ਸਾਹਿਬ ਨੇ, ਇਹਨਾਂ ਨੂੰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹੈ ਵੀ ਮਾਨ ਸਾਹਿਬ ਜਿਵੇਂ ਕਹਿੰਦੇ ਹੁੰਦੇ ਆ, ਅੱਗਾ ਨੇੜੇ ਆਇਆ ਤੇ ਪਿੱਛਾ ਹੋਇਆ ਦੂਰ। ਤੁਹਾਡੇ ਸਾਢੇ ਤਿੰਨ ਸਾਲ ਹੋ ਗਏ ਸਹੁੰ ਚੱਕਿਆਂ ਨੂੰ, ਹੁਣ ਡੂਢ ਕੁ ਸਾਲ ਬਾਕੀ ਹੈ। ਚਾਰ ਮਹੀਨੇ ਪਹਿਲਾਂ ਚੋਣ ਜਾਬਤਾ ਵੀ ਲੱਗ ਜਾਂਦਾ ਹੈ। ਜੇ ਤੁਸੀਂ ਲੋਕਾਂ ਨਾਲ ਵਾਅਦੇ ਪੂਰੇ ਕਰਨੇ ਆ, ਉਹਦੇ ਵਾਸਤੇ ਤੁਹਾਡੇ ਕੋਲੇ ਮਸਾਂ ਹੀ ਸਾਲ ਚੌਦਾਂ ਕੁ ਮਹੀਨੇ ਇੰਨਾ ਕੁ ਟਾਈਮ ਰਹਿ ਗਿਆ। ਆ ਵਾਅਦਾ ਕੀ ਕਰਕੇ ਆਏ ਸੀ? ਮੈਨੀਫੈਸਟੋ ਚੱਕ ਲਓ, ਮੇਰੇ ਤੇ ਯਕੀਨ ਨਾ ਕਰਿਓ ਵੀ ਇਹ ਕਹਿੰਦਾ ਮੈਨੀਫੈਸਟੋ ਚੱਕੋ। ਸਾਫ਼ ਕਿਹਾ ਸੀ ਵੀ ਆਸ਼ਾ ਵਰਕਰ ਬੀਬੀਆਂ ਜੋ ਲੈ ਰਹੀਆਂ ਮਾਣ ਭੱਤਾ, ਆਂਗਨਵਾੜੀ ਆਸ਼ਾ ਵਰਕਰ ਤੇ ਮਿਡ ਡੇ ਮੀਲ ਵਾਲੀਆਂ, ਉਹਨਾਂ ਦੇ ਮਾਣ ਭੱਤੇ ਮੈਂ ਦੁੱਗਣੇ ਕਰ ਦੂੰਗਾ। ਆਉਂਦੇ ਸਾਰੇ ਵਾਅਦਾ ਕੀਤਾ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਦਵਾਨੀ ਵੀ ਵਾਅਦਾ ਨਹੀਂ ਕੀਤਾ ਇਹਨਾਂ ਦੀ ਵੇਜ ਵਿੱਚ। ਉਲਟਾ ਜਿਹੜੇ ਭੱਤੇ ਪਹਿਲਾਂ ਮਿਲਦੇ ਸੀ, ਉਹ ਵੀ ਬੰਦ ਕੀਤੇ ਆ। ਇਸ ਤਰ੍ਹਾਂ ਹੀ ਮੁਲਾਜ਼ਮਾਂ ਦਾ ਵਾਅਦੇ ਵੀ ਮਹਿੰਗਾਈ ਭੱਤਾ ਜਾਂ ਹੋਰ ਕੱਚੇ ਮੁਲਾਜ਼ਮ ਪੱਕੇ ਹੋਣ ਵਾਸਤੇ ਧਰਨੇ ਨਹੀਂ ਲਾਉਣੇ ਪੈਣਗੇ, ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ। ਅੱਜ ਹਾਲਤ ਬਦ ਤੋਂ ਬਦਤਰ ਹੋ ਗਈ। ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਭੰਡਦੇ ਸੀ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਉਹ ਮਹਿੰਗਾਈ ਭੱਤੇ ਦੀ ਇੱਕ ਅੱਧੀ ਕਿਸ਼ਤ ਸਾਡੀ ਪੈਂਡਿੰਗ ਰੱਖਦੇ ਸੀ, ਵੱਧ ਤੋਂ ਵੱਧ ਦੋ, ਇੱਕ ਜਾਂ ਦੋ ਕਿਸ਼ਤਾਂ। ਨਾਲ ਦੀ ਨਾਲ ਮਹਿੰਗਾਈ ਭੱਤਾ ਮਿਲੀ ਜਾਂਦਾ ਸੀ, ਜਦੋਂ ਮਹਿੰਗਾਈ ਵੱਧਦੀ ਸੀ ਮੁਲਾਜ਼ਮਾਂ ਨੂੰ ਮਿਲੀ ਜਾਂਦਾ ਸੀ। ਅੱਜ ਦੀ ਤਰੀਕ 'ਚ ਚਾਰ ਕਿਸ਼ਤਾਂ ਪੁਰਾਣੀਆਂ ਪੈਂਡਿੰਗ ਹੈ। ਸੈਂਟਰ ਨੇ ਅੱਜ ਭਲਕੇ ਅੱਜ ਜੁਲਾਈ ਵਾਲੀ ਕਿਸ਼ਤ ਵੀ ਦੇ ਦੇਣੀ ਹੈ, ਪੰਜ ਕਿਸ਼ਤਾਂ ਹੋ ਜਾਣੀਆਂ।
ਕਿੱਡੀ ਬੇਇਨਸਾਫੀ ਹੈ ਵੀ ਜਿਹੜੇ ਆਈਪੀਐਸ ਕੇਡਰ ਦੀ ਐਸਐਸਪੀ ਹੈ, ਆਈਏਐਸ ਕੇਡਰ ਦੇ ਡੀਸੀ ਹੈ, ਉਹ ਇਹ ਕਹੇ ਵੀ ਸਾਡਾ ਤਾਂ ਜੀ ਆਲ ਇੰਡੀਆ ਕੇਡਰ ਹੈ, ਉਹ ਤਾਂ ਸੈਂਟਰ ਦਾ ਮਹਿੰਗਾਈ ਭੱਤਾ ਛਪੰਜਾ ਪਰਸੈਂਟ ਲਈ ਜਾਂਦੇ ਆ ਵੀ ਉਹਨਾਂ ਨੂੰ ਮਹਿੰਗਾਈ ਵੱਧ ਹੈ। ਉਹਨਾਂ ਦੇ ਕੋਲ ਜਿਹੜੇ ਸੇਵਾਦਾਰ ਜਾਂ ਛੋਟੇ ਮੁਲਾਜ਼ਮ ਤੁਰੇ ਫਿਰਦੇ ਆ, ਕੋਈ ਸਿਪਾਹੀ ਹੈ, ਕੋਈ ਹੋਰ ਛੋਟੇ ਰੈਂਕ ਦਾ ਹੈ, ਉਹਨਾਂ ਨੂੰ ਮਹਿੰਗਾਈ ਨਹੀਂ ਲੜਦੀ, ਇਹਨਾਂ ਅਫਸਰਾਂ ਨੂੰ ਵੱਧ ਲੜਦੀ ਹੈ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬੇਇਨਸਾਫੀ ਹੈ, ਧੱਕੇਸ਼ਾਹੀ ਹੈ। ਅੱਜ ਵੀ ਅਖਬਾਰਾਂ 'ਚ ਵੇਖੋ, ਪੰਜਾਬੀ ਟ੍ਰਿਬਿਊਨ ਦੀ ਮੈਂ ਪੂਰੀ ਖਬਰ ਨਹੀਂ ਪੜ੍ਹੀ, ਹੈਡਿੰਗ ਹੀ ਵੇਖਿਆ ਸੀ ਵੀ ਪੰਜਾਬ ਸਰਕਾਰ ਨੂੰ ਕਿਹਾ ਵੀ ਪੰਦਰਾਂ ਦਿਨਾਂ ਦੇ ਵਿੱਚ ਮਹਿੰਗਾਈ ਭੱਤੇ ਬਾਰੇ ਫੈਸਲਾ ਲਵੇ। ਸੋ ਆਉਣ ਵਾਲੇ ਦਿਨਾਂ 'ਚ ਲੜਾਈ ਤੇਜ਼ ਹੋਣੀ ਹੈ। ਇਹਨਾਂ ਬੀਬੀਆਂ ਨੇ ਇਹਨਾਂ ਦੇ ਘਰ ਘਰ ਤੁਸੀਂ ਵੋਟਾਂ ਮੰਗਣ ਜਾਣੀ ਹੈ। ਮੇਰੀ ਭੈਣ ਆਸ਼ਾ ਵਰਕਰ ਬੀਬੀ ਕਹਿ ਗਈ, ਬੀਬੀ ਅਮਰਜੀਤ, ਵੀ ਚੁਰੰਜਾ ਤਰ੍ਹਾਂ ਦੀਆਂ ਸੇਵਾਵਾਂ ਨਿਭਾ ਰਹੇ ਹੈ। ਇਹ ਸਕੀਮ ਜਦੋਂ ਚੱਲੀ ਸੀ ਸਤਾਰਾਂ ਸਾਲ ਪਹਿਲਾਂ, ਉਦੋਂ ਬਹੁਤ ਸਾਰੀ ਵੱਡੀ ਗਿਣਤੀ 'ਚ ਦੁਨੀਆ 'ਚ ਸਭ ਤੋਂ ਵੱਧ ਡਿਲੀਵਰੀ ਵੇਲੇ ਔਰਤਾਂ ਦੀ ਮੌਤ ਹੋ ਜਾਂਦੀ ਸੀ। ਸੋ ਸਰਦਾਰ ਮਨਮੋਹਨ ਸਿੰਘ ਵੇਲੇ, ਕਾਂਗਰਸ ਦੇ ਯੂਪੀਏ ਸ਼ਾਸਨ ਵੇਲੇ, ਉਹਨਾਂ 'ਚ ਕਾਮਰੇਡ ਵੀ ਸ਼ਾਮਲ ਸੀ, ਲਾਲ ਝੰਡੇ ਵਾਲੀਆਂ ਪਾਰਟੀਆਂ। ਉਸ ਵੇਲੇ ਸਕੀਮ ਚੱਲੀ ਸੀਗੀ ਵੀ ਜਿਹੜੀਆਂ ਡਿਲੀਵਰੀਆਂ ਘਰਾਂ 'ਚ ਹੁੰਦੀਆਂ ਤਾਂ ਔਰਤਾਂ ਦੀਆਂ ਮੌਤਾਂ ਜ਼ਿਆਦਾ ਹੁੰਦੀਆਂ, ਇਹ ਔਰਤਾਂ ਨੂੰ ਸਿਵਲ ਹਸਪਤਾਲ 'ਚ ਲੈ ਕੇ ਆਂਦਾ ਜਾਵੇ। ਕੌਣ ਲੈ ਕੇ ਆਵੇ? ਇਹਨਾਂ ਨੂੰ ਟ੍ਰੇਨਿੰਗ ਦੇ ਕੇ ਬੀਬੀਆਂ ਨੂੰ, ਪਿੰਡ ਦੀ ਨੂੰਹ ਸਭ ਤੋਂ ਨੇੜੇ ਉਹ ਹੁੰਦੀ ਹੈ ਵੀ ਪਿੰਡ ਦੀ ਔਰਤ ਹੋਵੇ, ਪਿੰਡ ਦੀ ਨੂੰਹ ਹੋਵੇ, ਉਹ ਔਰਤ ਨੂੰ ਡਿਲੀਵਰੀ ਮੌਕੇ ਹਸਪਤਾਲ 'ਚ ਲੈ ਕੇ ਆਵੇ। ਜੇ ਹਸਪਤਾਲ 'ਚ ਡਿਲੀਵਰੀ ਹੋਊਗੀ ਤਾਂ ਮੌਤਾਂ ਆਪੇ ਕੰਟਰੋਲ 'ਚ ਆ ਜਾਣਗੀਆਂ। ਵੀ ਜਿੰਨੀਆਂ ਹਜ਼ਾਰ ਡਿਲੀਵਰੀਆਂ ਹੁੰਦੀਆਂ ਸੀ ਸੰਸਾਰ ਦੇ ਵਿੱਚ, ਸਭ ਤੋਂ ਵੱਧ ਮਰਨ ਵਾਲਾ ਅੰਕੜਾ ਆਪਣਾ ਇੰਡੀਆ ਦਾ ਸੀ। ਸੋ ਉਹ ਸਕੀਮ ਚੱਲੀ ਸੀ ਤੇ ਕਿੰਨੀਆਂ ਹੋਰ ਅੱਗੇ ਤੋਂ ਅੱਗੇ ਹੋਰ ਡਿਊਟੀਆਂ ਦੇ ਵਧਾਤੀਆਂ, ਟੀਕਾਕਰਨ ਦੀਆਂ, ਹੋਰ ਆਹ ਕੰਮ ਉਹ ਕੰਮ ਸਾਰੇ ਮੜਤੇ। ਪੂਰੇ ਮੁਲਾਜ਼ਮ ਦਾ ਕੰਮ ਲੈਂਦੇ ਆ ਤੇ ਜਾਣ ਲੱਗੇ ਨਾ ਕੋਈ ਪੈਨਸ਼ਨ ਨਾ ਕੋਈ ਤਨਖਾਹ, ਕਹਿੰਦੇ ਮਾਣ ਭੱਤਾ। ਮੈਂ ਕਹਿਣਾ ਚਾਹੁੰਦਾ ਇਹ ਢਾਈ ਹਜ਼ਾਰ ਰੁਪਈਆ ਮਾਣ ਭੱਤਾ ਨਹੀਂ, ਇਹਨਾਂ ਭੈਣਾਂ ਦੀ ਮਿਹਨਤ ਦਾ, ਕਿਰਤ ਦਾ ਅਪਮਾਨ ਕਰਦੀ ਹੈ ਸਰਕਾਰ। ਸੋ ਇਹ ਮਾਣ ਭੱਤੇ ਵਾਲੀ ਖੇਡ ਨਹੀਂ ਚੱਲਣੀ। ਸਾਡੀ ਟ੍ਰੇਡ ਯੂਨੀਅਨ ਜਿਹੜੀ ਹੈ ਸੌ ਸਾਲ ਤੋਂ ਪੁਰਾਣੀ ਟ੍ਰੇਡ ਯੂਨੀਅਨ ਹੈ, ਅੰਗਰੇਜ਼ਾਂ ਵੇਲੇ ਦੀ A I T U C ਏਟਕ। ਉਹ ਏਟਕ ਨਾਲ ਬੈਂਕਾਂ ਦੇ ਮੁਲਾਜ਼ਮ ਵੀ, ਅਧਿਆਪਕ ਜਥੇਬੰਦੀਆਂ, ਸਾਰੇ ਮੁਲਾਜ਼ਮਾਂ ਦੀ ਵੱਡੀ ਜਥੇਬੰਦੀ ਹੈ। ਉਹਦੇ ਵੱਲੋਂ ਮੰਗ ਕੀਤੀ ਗਈ ਹੈ ਵੀ ਛੱਬੀ ਹਜ਼ਾਰ ਰੁਪਈਆ ਗੈਰ ਹੁਨਰਮੰਦ ਮਜ਼ਦੂਰ ਜਿਹੜਾ, ਜਿਹਦੇ ਕੋਲ ਕੋਈ ਹੁਨਰ ਨਹੀਂ, ਕੱਲੀ ਕਿਰਤ ਹੈ ਉਹਦੇ ਕੋਲ ਦੋ ਹੱਥਾਂ ਦੀ, ਉਹਨੂੰ ਛੱਬੀ ਹਜ਼ਾਰ ਰੁਪਈਆ ਘੱਟ ਤੋਂ ਘੱਟ ਤਨਖਾਹ ਹਰ ਇੱਕ ਨੂੰ ਦਿੱਤੀ ਜਾਵੇ। ਇਹ ਭੈਣਾਂ ਦਾ ਟ੍ਰੇਨਡ ਹੈ, ਇਹਨਾਂ ਨੂੰ ਤਾਂ ਜ਼ਿਆਦਾ ਕੰਮ ਆਉਂਦਾ, ਇਹਨਾਂ ਨੂੰ ਤਾਂ ਵੱਧ ਮਿਲਣਾ ਚਾਹੀਦਾ। ਤੇ ਰਿਟਾਇਰਮੈਂਟ ਦੇ ਉੱਤੇ ਜਿਹੜਾ ਤਨਖਾਹ ਲੈ ਰਹੀਆਂ, ਰਿਟਾਇਰਮੈਂਟ ਦੇ ਉੱਤੇ ਉਹਦਾ ਅੱਧ ਮਿਲੇ, ਪੰਜਾਹ ਪਰਸੈਂਟ ਤਾਂ ਇਹ ਮਿਲੇ। ਇਹਨਾਂ ਬੀਬੀਆਂ ਭੈਣਾਂ ਨੂੰ ਰਿਟਾਇਰਮੈਂਟ ਦੇ ਬਾਅਦ ਖਾਲੀ ਹੱਥ ਤੋਰ ਦਿੰਦੇ ਆ। ਰੂਲ ਲਾਗੂ ਕਰਦੇ ਅਠਵੰਜਾ ਸਾਲ ਵਾਲਾ ਵੀ ਉਹ ਉਹਨਾਂ ਤੇ ਹੈ, ਸਿਵਲ ਸਰਵਿਸ ਰੂਲ ਅਠਵੰਜਾ ਸਾਲ ਤੇ ਤੋਰ ਦਿਓ, ਜਿਨ੍ਹਾਂ ਨੂੰ ਤੁਸੀਂ ਤਨਖਾਹਾਂ ਦਿੱਤੀਆਂ, ਸਾਰਾ ਕੁਝ ਦਿੱਤਾ, ਸੀਐਸਆਰ ਦੇ ਵਿੱਚ ਲਿਆਂਦਾ, ਇਹਨਾਂ ਨੂੰ ਕਾਹਦੇ ਖਾਲੀ ਹੱਥ ਤੋਰੀ ਜਾਂਦੇ ਅਠਵੰਜਾ ਸਾਲ ਦੇ ਰੂਲ ਲਾਗੂ ਕਰਕੇ। ਸੋ ਜਿੰਨੀਆਂ ਆਸ਼ਾ ਵਰਕਰ ਭੈਣਾਂ ਦੀਆਂ, ਮੇਰੇ ਭੈਣ ਪਹਿਲਾਂ ਦੱਸ ਗਈਆਂ ਮੰਗਾਂ ਬਾਰੇ, ਮੈਂ ਡਿਟੇਲ 'ਚ ਨਹੀਂ ਜਾਣਾ। ਆਉਂਦੇ ਸਤੰਬਰ ਮਹੀਨੇ ਦੀ ਇੱਕੀ ਤਰੀਕ ਨੂੰ ਮੁਹਾਲੀ ਦਾ ਜਿਹੜਾ ਅਨਾਜ ਮੰਡੀ ਹੈ ਫੇਸ ਗਿਆਰਾਂ ਵਿੱਚ, ਉਹਦੇ ਵਿੱਚ ਦੇਸ਼ ਭਰ ਦੇ ਜਿਹੜੇ ਜਿਹੜੇ ਸੰਘਰਸ਼ਾਂ ਚੋਂ ਤਪ ਕੇ ਆਏ ਵੇ ਡੈਲੀਗੇਟ ਉਹ ਇਕੱਠੇ ਹੋਣੇ ਆ ਲਾਲ ਝੰਡੇ ਵਾਲੀਆਂ ਪਾਰਟੀਆਂ ਦੇ, ਤੇ ਨਾਲ ਹੀ ਜਿਹੜੀਆਂ ਟ੍ਰੇਡ ਯੂਨੀਅਨਾਂ ਸਾਡੀਆਂ ਜਥੇਬੰਦੀਆਂ ਉਹ ਵੀ ਝੰਡੇ ਲੈ ਕੇ ਅਸੀਂ ਇੱਕੀ ਤਰੀਕ ਨੂੰ ਮੁਹਾਲੀ ਜਾਵਾਂਗੇ। ਉੱਥੇ ਘੱਟੋ ਘੱਟ ਉਜਰਤਾਂ ਦੇ ਕਾਨੂੰਨ ਦੇ ਉੱਤੇ ਮੋਰਚਾ ਲੱਗੂਗਾ ਵੀ ਜਿਹੜੀ ਹਰ ਇੱਕ ਨੂੰ ਛੱਬੀ ਹਜ਼ਾਰ ਰੁਪਏ ਘੱਟੋ ਘੱਟ ਹਰ ਇੱਕ ਨੂੰ ਮਿਲੇ। ਸੋ ਅਸੀਂ ਫੇਰ ਇਹ ਕਹਿਣਾ ਚਾਹੁੰਦੇ ਹਾਂ, ਆਹ ਮੋਰਚਾ ਬੀਬੀਆਂ ਦਾ ਜਿਹਦੇ ਵਿੱਚ ਚਾਰ ਜਥੇਬੰਦੀਆਂ, ਜਿਨ੍ਹਾਂ ਦੀ ਭੈਣ ਅਮਰਜੀਤ ਕੌਰ ਰਣ ਸਿੰਘ ਵਾਲਾ, ਬੀਬੀ ਰਾਣੋ ਹੈ, ਹਰਿੰਦਰ ਕੌਰ ਸ਼ਤਰਾਣਾ ਪਟਿਆਲੇ ਤੋਂ ਹੈ, ਸੰਤੋਸ਼ ਕੁਮਾਰੀ ਫਿਰੋਜ਼ਪੁਰ ਤੋਂ ਹੈ, ਤੇ ਇਹਨਾਂ ਦੀ ਜਿਹੜੀ ਚੇਅਰਮੈਨ ਹੈ ਸੁਖਵਿੰਦਰ ਕੌਰ ਸੁੱਖੀ ਮਾਨਸਾ ਤੋਂ ਹੈ। ਇਹਨੇ ਇਕੱਤੀ ਤਰੀਕ ਨੂੰ ਜਿਹੜਾ ਇਹਨਾਂ ਦਾ ਕੰਮ ਛੱਡੋ ਹੜਤਾਲ ਦਾ ਅਖੀਰਲਾ ਦਿਨ ਹੈ, ਸੰਗਰੂਰ ਵੱਡੀ ਰੈਲੀ ਕਰਨੀ ਹੈ, ਪਿੱਟ ਸਿਆਪਾ ਕਰਨਾ ਹੈ। ਤਾਂ ਅਸੀਂ ਨਾਲ ਹੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਕਹਿ ਦੇਣਾ ਚਾਹੁੰਦੇ ਹਾਂ ਵੀ ਬੀਬੀਆਂ ਉੱਤੇ ਵਧੀਕੀ ਕੀਤੀ, ਕੋਈ ਇਹਨਾਂ ਤੇ ਪੁਲਿਸ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ, ਧੱਕੇਸ਼ਾਹੀ ਕੀਤੀ, ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਲੜਾਂਗੇ। ਮੈਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਵੀ ਇਹਨਾਂ ਨਾਲ ਵਾਅਦਾ ਕਰਕੇ ਚੱਲਿਆ ਵੀ ਅਸੀਂ ਬੀਬੀਆਂ ਤੇ ਜਦੋਂ ਇਹਨਾਂ ਦਾ ਜਿੱਥੇ ਪਸੀਨਾ ਡੁੱਲੂਗਾ, ਸਾਡੀ ਪਾਰਟੀ ਦੇ ਸਾਥੀ ਵੀਰ ਸਿੰਘ ਕੰਮਿਆਣਾ ਹੋਰ ਸਾਥੀ, ਅਸੀਂ ਖੂਨ ਡੋਲਣ ਨੂੰ ਤਿਆਰ ਹੋਵਾਂਗੇ, ਪਿੱਛੇ ਨਹੀਂ ਹਟਾਂਗੇ। ਸੋ ਇੰਨੀਆਂ ਬੇਨਤੀਆਂ ਨਾਲ ਫੇਰ ਇੱਕ ਵਾਰੀ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਗੱਲਬਾਤ ਦੀ ਮੇਜ਼ ਤੇ ਆਓ, ਇਹਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ। ਸਾਰਿਆਂ ਦਾ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ।
ਉਹ ਪਿਛਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ, ਉਹ ਨਾ ਕਰਦੇ ਹੋਏ ਅਸੀਂ ਕੋਈ ਬਦਲਾਅ ਲੈ ਕੇ ਆਵਾਂਗੇ।
ਹਾਂਜੀ,
ਬਦਲਾਅ ਦਿਸਿਆ,
ਬਦਲਾਅ ਆ ਗਿਆ ਜੀ ਇਹਨਾਂ ਦੇ ਵਿਆਹ।
ਨੌਕਰੀਆਂ ਦੇ ਵਿੱਚ ਕੁਝ ਬਦਲਾਅ ਆਇਆ, ਲੋਕਾਂ ਨੂੰ ਮਿਲਿਆ?
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ ਜੀ। ਬਦਲਾਅ ਇਹਨਾਂ ਦਾ ਬਦਲਾਅ ਇਹਨਾਂ ਦਾ ਹੋ ਗਿਆ, ਇਹਨਾਂ ਦੇ ਵਿਆਹ ਹੋ ਗਿਆ, ਇਹਨਾਂ ਨੂੰ ਰਿਸ਼ਤੇ ਨਹੀਂ ਹੁੰਦੇ ਸੀਗੇ।
ਅੱਛਾ,
ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਹੁਣ ਜਿਹੜਾ ਭੈਣ ਜੀ ਛੱਬੀ ਹਜ਼ਾਰ ਕਹਿੰਦੇ ਹੋ, ਸੌ ਰੁਪਏ ਨਾਲ ਬੱਚਾ ਨਹੀਂ ਮਿਲਦਾ ਸਾਰੀ ਦਿਹਾੜੀ 'ਚ। ਇਹਨਾਂ ਨੂੰ ਵਿਚਾਰੀਆਂ ਨੂੰ ਕਿਵੇਂ ਤੇ ਪ- ਬੱਚੇ ਪਾਲਣੇ, ਢਿੱਡ ਪਾਲਣਾ, ਸਾਰਾ ਪਰਿਵਾਰ ਮਗਰ ਮਾਂ ਪਿਓ ਬੈਠਾ, ਸੱਸ ਸਹੁਰਾ ਬੈਠਾ। ਇਹ ਸਰਕਾਰ ਐਡੀ ਬੇਈਮਾਨ ਤੇ ਇੰਨੀ ਨਿਕੰਮੀ ਸਰਕਾਰ ਹੋ ਗਈ ਹੈ ਨਾ, ਇਹਦੇ ਨਾਲ ਦੀ ਮਾੜੀ ਸਰਕਾਰ ਆਈ ਨਹੀਂ ਕਿਤੇ। ਵਾਅਦੇ ਕਰਦੇ ਫਿਰਦੇ ਆ। ਆ ਜਿਹੜੇ ਇਹਨਾਂ ਦਾ ਇਹਨਾਂ ਦਾ ਐਮਐਲਏ ਇੱਥੋਂ ਵਾਲਾ, ਉਹਨੂੰ ਸਾਡੀਆਂ ਭੈਣਾਂ ਦੀਦੀਆਂ ਨਹੀਂ ਬੈਠੀਆਂ ਇੱਥੇ ਆ ਕੇ ਬੈਠੇ। ਜਦੋਂ ਵੋਟਾਂ ਸੀ ਉਦੋਂ ਘਰ ਘਰ ਜਾਂਦਾ, ਮਿੰਨਤਾਂ ਕੱਢਦੇ ਸੀਗੇ। ਇਹ ਦੂਜਾ ਅਕਾਲੀ ਤੇ ਕਾਂਗਰਸੀ ਐਂ ਨਹੀਂ ਕਰਦੇ ਸੀਗੇ। ਉਹ ਜਿਵੇਂ ਮੇਰੇ ਸੈਕਟਰੀ ਸਾਹਿਬ ਕਹਿ ਗਏ ਆ, ਇਹ ਤਾਂ ਐਡੇ ਬੇਈਮਾਨ ਹੋ ਗਏ ਆ। ਇਹਨਾਂ ਨੇ ਤਾਂ ਕੀ ਕੀਤਾ, ਭੈਣ ਮੇਰੀਆਂ ਤੇਰਾਂ ਤਰੀਕ ਨੂੰ ਇਹਨੂੰ ਘਰੋਂ ਲੈ ਕੇ ਫੜ ਕੇ, ਦੱਸੋ ਕਿੰਨਾ ਵੀ ਸਾਥੋਂ ਡਰ ਸੀਗਾ ਵੀ ਮੁੱਖ ਮੰਤਰੀ ਨੇ ਝੰਡਾ ਚੜਾਉਣਾ। ਚੌਦਾਂ ਨੂੰ ਹੀ ਛਡਾ ਗਿਆ, ਸ਼ਾਮ ਨੂੰ ਮੈਨੂੰ ਚੱਕ ਲਿਆ। ਉਹ ਮੈਂ ਕਿਹਾ ਯਾਰ ਅਸੀਂ ਸ- ਤੁਸੀਂ ਫੋਨ ਹੀ ਕਰ ਦਿੰਦੇ। ਦੇਖੋ ਅਸੀਂ ਅੱਜ ਵੀ ਭੈਣ ਭੈਣਾਂ ਦੇ ਨਾਲ ਆ। ਜਿਵੇਂ ਮੇਰਾ ਸੈਕਟਰੀ ਸਾਹਿਬ ਕਹਿ ਗਿਆ, ਸਾਨੂੰ ਨਰੇਗਾ ਮਜ਼ਦੂਰ ਜਿੱਥੇ ਵੀ ਜਾਣ ਦੀ ਲੋੜ ਹੈ, ਜੇ ਕੋਈ ਸਾਡੀਆਂ ਭੈਣਾਂ ਤੇ ਹੱਥ ਚੱਕੂਗਾ ਆ, ਸਾਨੂੰ ਭਲਾ ਕੁਛ ਕਰਨਾ ਪਵੇ, ਹੱਥ ਨਹੀਂ ਚੱਕਣ ਜਾਣਾ, ਪੁਲਿਸ ਹੋਵੇ ਭਲਾ ਇੱਥੋਂ ਦੀ ਸਰਕਾਰ ਹੋਵੇ, ਜਿੱਥੇ ਵੀ ਅਸੀਂ ਉੱਥੇ ਭੈਣ ਜੀ ਨੇ ਜਾਣਾ, ਅਸੀਂ ਨਰੇਗਾ ਦੀ ਪਿੰਡ ਪਿੰਡੋਂ ਟਰੈਕਟਰ ਬੱਸਾਂ ਭਰ ਕੇ ਇਹਨਾਂ ਦੀ ਪੂਰੀ ਹਮਾਇਤ ਤੇ ਖੜਾਂਗੇ। ਜਿੰਨਾ ਚਿਰ ਛੱਬੀ ਹਜ਼ਾਰ ਰੁਪਈਆ ਅਸੀਂ ਲਾਗੂ ਨਹੀਂ ਕਰਾਇਆ, ਓਨਾ ਚਿਰ ਉੱਠਾਂਗੇ ਨਾ। ਜਿੰਨਾ ਇਹ ਕੁਛ ਕਹਿੰਦੇ ਆ, ਝੂਠ ਬੋਲਦੇ ਆ ਕਿ ਕੀ ਕੀ ਕਰਦੇ ਹੋਣਾ। ਇਹਨਾਂ ਨੇ ਗੱਡੀਆਂ ਖਰੀਦਣੀਆਂ, ਰੋਡਾਂ ਤੇ ਫਿਰਦੀਆਂ। ਅਠਾਰਾਂ ਲੱਖ ਨੌ ਲੱਖ ਰੁਪਈਆ ਇੱਕ ਗੱਡੀ ਚੋਂ ਕਮਿਸ਼ਨ ਖਾਧਾ ਇਹਨਾਂ ਨੇ।
ਵੀ ਦੱਸੋ ਕਿੰਨਾ ਕੁ ਕਰਦੀਆਂ। ਤੁਸੀਂ ਰੁਜ਼ਗਾਰ ਦੇਣ ਦੀ ਗੱਲ ਕੀਤੀ ਆ, ਤੁਸੀਂ ਭੈਣਾਂ ਨਾਲ ਵਾਅਦਾ ਕਰ ਕਰ ਲਿਆ ਸੀ ਵੀ ਅਸੀਂ ਤੁਹਾਨੂੰ ਜੀ ਆਉਂਦੀਆਂ ਨੂੰ ਪਹਿਲਾਂ ਹਜ਼ਾਰ ਹਜ਼ਾਰ ਰੁਪਈਆ, ਉਹ ਬੀਬੀਆਂ ਵਿਚਾਰੀਆਂ ਦਵਾ ਦਵਾ ਲੱਗੀਆਂ ਪਈਆਂ ਵੋਟਾਂ ਪਾਉਣ ਵੀ ਪਾ ਦਿਓ। ਤੁਹਾਡੇ ਕੋਲ ਵਾਅਦੇ ਤੁਸੀਂ ਕਰੀ ਜਾਂਦੇ ਹੋ, ਆਪਦੇ ਢਿੱਡ ਤੁਸੀਂ ਭਰੀ ਜਾਂਦੇ ਹੋ। ਜਿਨ੍ਹਾਂ ਨੇ ਵਿਚਾਰੀਆਂ ਨੇ ਬੱਚਾ ਬ- ਉੱਥੋਂ ਬ- ਬੀਬੀ ਨੂੰ ਲੈ ਕੇ ਆਉਣਾ ਬੱਚਾ ਹੁਣ ਔਰਤ ਨੂੰ, ਤੇ ਜਿਨ੍ਹਾਂ ਨੇ ਘਰੇ ਛੱਡ ਕੇ ਆਉਣਾ, ਮੇਰੀ ਭੈਣ ਬੋਲ ਕੇ ਗਈ ਆ, ਕਈ ਵਾਰੀ ਬੱਸ ਤੇ ਚ- ਜਾ ਕੇ ਤੇ ਕਈ ਵਾਰੀ ਮੈਂ ਜੇਲ੍ਹ 'ਚ ਵਿਚਾਰੀ ਦੇ ਪੈਸਾ ਵੀ ਨਹੀਂ ਹੁੰਦਾਗਾ, ਤੇ ਉਹਨਾਂ ਦੀ ਜ਼ਿੰਮੇਵਾਰੀ ਕਿਹਦੀ ਆ? ਇੱਥੋਂ ਦੇ ਐਸਐਮਓ ਨੂੰ, ਇੱਥੋਂ ਦੇ ਸਾਰੇ ਪ੍ਰਸ਼ਾਸਨ ਨੂੰ ਆਉਣੀ ਚਾਹੀਦੀ ਆ ਵੀ ਆ ਕੇ ਭੈਣਾਂ ਦਾ ਗੱਲ ਸੁਣਨ, ਇੱਥੇ ਬੈਠਣ ਆ ਕੇ। ਅਕਸਰ ਇਹ ਕੀ ਹੈ, ਤੁਸੀਂ ਵੱਡੀ ਤਨਖਾਹ ਲੈਂਦੇ ਤੇ ਸਾ ਕਿਉਂ ਸਾ ਡਰਦੇ ਆ? ਤੁਸੀਂ ਵਿੱਚ ਬੈਠੋ, ਗੱਲਬਾਤ ਕਰੋ। ਇਹਨਾਂ ਨੂੰ ਆਉਣਾ ਚਾਹੀਦਾ ਹੈ, ਇੱਥੋਂ ਦੇ ਵਿਧਾਇਕ ਨੂੰ ਵੀ ਆਉਣਾ ਚਾਹੀਦਾ ਹੈ, ਇੱਥੋਂ ਦੇ ਜਿਹੜੇ ਅਫਸਰ ਆ ਇਹਨਾਂ ਨੂੰ ਵੀ ਆਉਣਾ ਚਾਹੀਦਾ ਹੈ ਵੀ ਭੈਣਾਂ ਨਾਲ ਮੈਂ ਗੱਲਬਾਤ ਕਰਾਂ, ਆ ਕੇ ਪੁੱਛਣ ਸਾਡੇ ਪ੍ਰਧਾਨਾਂ ਨੂੰ ਵੀ ਦੱਸੋ ਭੈਣ ਜੀ ਤੁਹਾਡੇ ਨਾਲ ਅਸੀਂ ਮੁਸ਼ਕਲ 'ਚ ਅਸੀਂ ਵੀ ਤੁਹਾਡੇ ਨਾਲ ਖੜੇ ਆ। ਜੇ ਕਹਿਣਾ ਵੀ ਅਸੀਂ ਇਕੱਲੇ ਦਫ਼ਤਰਾਂ 'ਚ ਬਹਿ ਕੇ ਵੱਡੇ ਹੋ, ਜੇ ਉਹ ਸਾਡੇ ਪੈਸੇ ਆ, ਉਹ ਸਾਡੇ ਮਜ਼ਦੂਰ ਇਹਨਾਂ ਭੈਣਾਂ ਦੇ ਪੈਸੇ ਆ, ਮਜ਼ਦੂਰਾਂ ਦੇ ਪੈਸੇ ਆ, ਜਿਨ੍ਹਾਂ ਦੇ ਸਿਰ ਤੇ ਏਸੀ ਤੇ ਲ- ਕੰਪਿਊਟਰ ਰੱਖੇ ਇਹਨਾਂ ਨੇ, ਜਿਨ੍ਹਾਂ ਤੇ ਇਹ ਇਹ ਐਸ਼ ਕਰੀ ਜਾਂਦੇ ਆ। ਅਸੀਂ ਹੁਣ ਵੀ ਮੰਗ ਕਰਦੇ ਆ ਵੀ ਛੱਬੀ ਹਜ਼ਾਰ ਛੱਬੀ ਹਜ਼ਾਰ ਅਸੀਂ ਲੈ ਕੇ ਉੱਠਾਂਗੇ, ਜਿੰਨਾ ਮਰਜ਼ੀ ਇਹ ਜ਼ੋਰ ਲੈਣ। ਅਸੀਂ ਅੱਜ ਵੀ ਇਹਨਾਂ ਦੇ ਭੈਣ ਜੀਆਂ ਨਾਲ ਤੇ ਕੱਲ੍ਹ ਵੀ ਭੈਣ ਜੀਆਂ ਦੇ ਨਾਲ ਆ, ਜਿੱਥੇ ਕਿਤੇ ਲੋੜ ਪਊਗੀ। ਅਸੀਂ ਜਿਵੇਂ ਮੇਰਾ ਸੈਕਟਰੀ ਸਾਹਿਬ ਕਹਿ ਗਿਆ, ਅਸੀਂ ਕੋਈ ਇਹਨਾਂ ਤੇ ਧੱਕਾ ਨਹੀਂ ਹੋਣ ਦੇਵਾਂਗੇ, ਜਿੰਨਾ ਮਰਜ਼ੀ ਇਹ ਜ਼ੋਰ ਲੈਣ। ਅਸੀਂ ਨਾ ਅੱਜ ਸੈਕਸ਼ਨ ਤੋਂ ਡਰੀਏ ਨਾ ਕੱਲ। ਹੁਣ ਡਰਾਮਾ ਕੀਤਾ ਮੁੱਖ ਮੰਤਰੀ ਨੇ, ਜਦੋਂ ਮੱਝਾਂ ਰੁੜ ਗਈਆਂ, ਮੈਂ ਸਾਰੇ ਉਹ ਰੁੜ ਗਏ, ਹੁਣ ਡਰਾਮਾ ਵੇਖੋ ਕੀ ਕੀਤਾ, ਉਸੇ ਜਹਾਜ਼ ਛੱਡ ਆਇਆ। ਲੈ ਮੈਂ ਮੈਂ ਕਹਿਣਾ ਜੀ ਜਹਾਜ਼ ਛੱਡ ਕੇ ਆਪਦੀ ਗੱਡੀ 'ਚ, ਤੂੰ ਬੇਈਮਾਨਾ ਝੂਠ ਮਾਰੀ ਜਾਂਦਾ, ਤੂੰ ਬਾਬਾ ਫਰੀਦ ਆਉਣਾ, ਬਾਬਾ ਫਰੀਦ ਆ ਕੇ ਤੂੰ ਕ- ਇੱਥੇ ਝੂਠ ਮਾਰੀ ਜਾਂਦਾ ਮੇਲੇ ਤੇ। ਅਸੀਂ ਹੁਣ ਵੀ ਅਸੀਂ ਕਰਦੇ ਆ ਵੀ ਜ਼ਿਆਦਾ ਸਾਡੀਆਂ ਬੀਬੀਆਂ ਨੂੰ ਲਗਵੀਰ ਕਰੋ, ਪੱਕੇ ਕਰੋ, ਨਹੀਂ ਹਾਂ ਮੰਗਾਂ ਪੂਰੀਆਂ ਕਰੋ, ਵੀ ਛੱਬੀ ਹਜ਼ਾਰ ਰੁਪਏ ਤੋਂ ਘੱਟ ਅਸੀਂ ਲਵਾਂਗੇ ਨਾ। ਇਹ ਤਾਂ ਹੁਣ ਬ- ਆਪਾਂ ਨੂੰ ਪਤਾ ਬੱਚਾ ਬੈਠਾ, ਉਹ ਸੌ ਰੁਪਏ ਬੱਚਾ ਰੋਜ਼ ਘਰੇ ਖਾ ਜਾਂਦਾ। ਇਹ ਸਾਡੇ ਨਾਲ ਇਹ ਤਾਂ ਸਾਡੇ ਨਾਲ ਮਜ਼ਾਕ ਕਰ- ਕਰਦੀ ਸਰਕਾਰ। ਮੈਂ ਅੱਜ ਹੀ ਭੈਣ ਜੀਆਂ ਨੂੰ ਕਿਹਾ ਵਿਸ਼ਵਾਸ ਦਿਵਾਉਣਾ ਤੇ ਕੱਲ ਵੀ ਤੁਹਾਡੇ ਨਾਲ ਤੇ ਅੱਜ ਵੀ ਤੁਹਾਡੇ ਨਾਲ। ਸੰਗਰੂਰ ਸਾਨੂੰ ਬੱਸਾਂ ਭਰ ਕੇ ਇੱਥੇ ਵੀ ਲੋੜ ਆ, ਇੱਥੇ ਵੀ ਤੁਹਾਡੇ ਨਾਲ ਖੜਾਂਗੇ। ਇਹਨਾਂ ਕਹਿੰਦਾ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ ਜੀ।
ਪਿਛਲੇ ਚਾਰ ਦਿਨ ਤੋਂ ਪ੍ਰਦਰਸ਼ਨ ਚੱਲ ਰਿਹਾ ਹੈ, ਕੀ ਕਾਰਨ ਹੈ ਤੇ ਕਿਉਂ ਤੱਕ ਹੁਣ ਤੱਕ ਚੱਲ ਰਿਹਾ?
ਮੈਂ ਸਾਂਝਾ ਮੋਰਚਾ ਪੰਜਾਬ ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰਸ ਦੇ ਚਾਰ ਕਨਵੀਨਰਾਂ ਤੋਂ ਪਲੱਸ ਸਾਂਝੇ ਮੋਰਚੇ ਦੀ ਕਨਵੀਨਰ ਅਮਰਜੀਤ ਕੌਰ ਸਰਕਾਰ ਦੀ ਮੈਂ ਅੱਜ ਚੌਥੇ ਦਿਨ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ, ਕਿਉਂਕਿ ਜੋ ਵੀ ਇਹ ਲਗਾਤਾਰ ਜਿਹੜੀਆਂ ਸਾਡੀਆਂ ਮੰਗਾਂ ਸੀ, ਇਹਨਾਂ ਮੰਗਾਂ ਲਈ ਤਕਰੀਬਨ ਸਾਨੂੰ ਇੱਕ ਮਹੀਨਾ ਹੀ ਹੋ ਗਿਆ ਮੰਗ ਪੱਤਰ ਭੇਜਦਿਆਂ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਤੇ ਮਾਨਯੋਗ ਸਿਹਤ ਮੰਤਰੀ ਸਾਹਿਬ ਬਲਵੀਰ ਸਿੰਘ ਜੀ ਨੂੰ ਮੇਲ ਵੀ ਮੰਗ ਪੱਤਰ ਦੀ ਕੀਤੀ ਗਈ ਆ, ਤੇ ਅਸੀਂ ਸੀਆਈਡੀ ਰਾਹੀਂ ਵੀ ਆਪਣੀ ਜੋ ਪੁਕਾਰ ਆ, ਮੰਗ ਮੈਮੋਰੈਂਡਮ ਆ ਭੇਜੇ ਗਏ ਆ, ਨਿਊਜ਼ ਵੀ ਲਗਾਈਆਂ ਗਈਆਂ ਏ, ਪਰ ਸਾਡੀ ਲਗਾਤਾਰ ਅਸੀਂ ਪੰਦਰਾਂ ਦਿਨ ਨਿਊਜ਼ ਲਗਾਈ ਤੇ ਸਾਡੀ ਕੋਈ ਸੁਣਵਾਈ ਨਾ ਹੋਈ। ਤਾਂ ਅਖੀਰ ਦੇ ਵਿੱਚ ਸਾਨੂੰ ਇਹ ਜਿਹੜਾ ਕੰਮ ਦਾ ਬਾਈਕਾਟ ਕਰਨਾ ਪਿਆ, ਕਿਉਂਕਿ ਅਸੀਂ ਭਲੀ ਭਾਂਤ ਜਾਣਦੇ ਹਾਂ ਵੀ ਇਹਦੇ ਵਿੱਚ ਇਕੱਲੀ ਆਸ਼ਾ ਵਰਕਰ ਦਾ ਨੁਕਸਾਨ ਨਹੀਂ ਹੋ ਰਿਹਾ, ਪਲੱਸ ਸਾਡੇ ਪੰਜਾਬ ਦੇ ਜਿੰਨੇ ਸਾਡੇ ਕੋਲ ਏਰੀਏ ਆਸ਼ਾ ਭੈਣ ਇੱਕ ਹਜ਼ਾਰ ਦੀ ਆਬਾਦੀ ਵਿੱਚ ਕੰਮ ਕਰਦੀ ਆ, ਤੇ ਉਹਨਾਂ ਲੋਕਾਂ ਨੂੰ ਵੀ ਸਾਡੀ ਘਾਟ ਮਹਿਸੂਸ ਹੋ ਰਹੀ ਆ ਤੇ ਉਹਨਾਂ ਦੀਆਂ ਸੇਵਾਵਾਂ ਵੀ ਇਸ ਟਾਈਮ ਠੱਪ ਪਈਆਂ, ਅਧੂਰੀਆਂ ਏ ਸਾਡੇ ਬਿਨਾਂ। ਤੇ ਇਹ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਅੱਜ ਚੌਥਾ ਦਿਨ ਆ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਪ੍ਰਸ਼ਾਸਨ ਆ ਤੇ ਕਿਸ ਤਰ੍ਹਾਂ ਦੇ ਇਹਨਾਂ ਦੇ ਅਧਿਕਾਰੀ ਆ ਜਿਹੜੇ ਨੀਚੇ ਆ। ਮੈਂ ਸਿਹਤ ਮਹਿਕਮੇ ਦੇ ਅਧਿਕਾਰੀਆਂ ਨੂੰ ਵੀ ਧਿਆਨ ਵਿੱਚ ਲਿਆਉਣੀ ਆ। ਦੇਖੋ, ਅੱਜ ਸਾਡਾ ਚੌਥਾ ਦਿਨ ਆ ਤੇ ਬਾਜੇਖਾਨੇ ਬਲਾਕ ਦੀ ਗੱਲ ਕਰਾਂ ਤਾਂ ਇੱਥੇ ਬਾਜੇਖਾਨੇ ਬਲਾਕ ਤੇ ਅਸੀਂ ਦੋ ਸੌ ਤੇ ਦਸ ਬੀਬੀਆਂ ਜਿਹੜੀਆਂ ਸਿਹਤ ਸੇਵਾਵਾਂ ਇੰਨੀ ਇਮਾਨਦਾਰੀ ਦੇ ਨਾਲ ਤੇ ਬੜੇ ਸੁਚੱਜੇ ਢੰਗ ਦੇ ਨਾਲ ਲੋਕਾਂ ਨੂੰ ਪ੍ਰਦਾਨ ਕਰਵਾ ਰਹੀਆਂ, ਤੇ ਸਿਹਤ ਮਹਿਕਮੇ ਦੀਆਂ ਜਿਹੜੇ ਸਿਹਤ ਮਹਿਕਮੇ ਸੰਸਥਾਵਾਂ ਏ ਤੇ ਪਿੰਡਾਂ ਦੇ ਲੋਕ ਉਹਨਾਂ 'ਚ ਅਸੀਂ ਬੜੇ ਹਿਸਾਬ ਨਾਲ ਢੰਗ ਨਾਲ ਪੁਲਿਸ ਦਾ ਕੰਮ ਕਰਕੇ ਸੇਵਾਵਾਂ ਦਵਾ ਕੇ, ਤੇ ਇਹਨਾਂ ਦੀ ਜਿਹੜੀ ਓਪੀਡੀ ਆ ਤੇ ਢਾਈ ਢਾਈ ਸੌ ਦੇ ਕਰੀਬ ਡੇਲੀ ਜਾ ਰਹੀ ਆ ਆਸ਼ਾ ਵਰਕਰਾਂ ਦੇ ਥਰੂ। ਤੇ ਮੈਂ ਇੱਥੇ ਬੜਾ ਅਫਸੋਸ ਆ ਮੈਨੂੰ ਵੀ ਮੇਰੇ ਇੱਥੇ ਸੀਨੀਅਰ ਮੈਡਮ ਬੈਠੇ ਆ ਤੇ ਕਿਸੇ ਦੀ ਕੰਨ ਤੇ ਜੂੰ ਹੀ ਨਹੀਂ ਸਰਕ ਰਹੀ ਵੀ ਅਸੀਂ ਆਸ਼ਾ ਵਰਕਰਾਂ ਦੇ ਕੋਲ ਦੋ ਮਿੰਟ ਅੱਜ ਉਹਨਾਂ ਦੀ ਸਾਰ ਲਈਏ ਜਾਂ ਉਹਨਾਂ ਨੂੰ ਉਹਨਾਂ ਦੇ ਅਸੀਂ ਮੈਮੋਰੈਂਡਮ ਨੂੰ ਲਈਏ, ਕੋਈ ਉਹਨਾਂ ਦੀ ਦੁੱਖ ਤਕਲੀਫ ਸੁਣੀਏ। ਤੇ ਇਹ ਚੀਜ਼ ਤੇ ਮੈਂ ਬੜਾ ਵੱਡਾ ਰੋਸ ਪਾਇਆ ਜਾ ਰਿਹਾ, ਪੂਰੇ ਪੰਜਾਬ ਦੀਆਂ ਹੀ ਭੈਣਾਂ ਇਸ ਚੀਜ਼ ਚੀਜ਼ ਨੂੰ ਧਿਆਨ ਵਿੱਚ ਲਿਆ ਰਹੀਆਂ। ਤੇ ਜੇ ਗੱਲ ਸਰਕਾਰ ਦੀ ਕੀਤੀ ਜਾਵੇ, ਸਰਕਾਰ ਨੇ ਤਾਂ ਬਿਲਕੁਲ ਹੀ ਹਿਆ ਨਹੀਂ ਰੱਖੀ ਕਿਸੇ ਪਾਸੇ ਵੀ। ਪਹਿਲਾਂ ਕਿਹੜਾ, ਹੁਣ ਤਾਂ ਦੇਖੋ ਸਰਕਾਰ ਦਾ ਪਾਣੀ ਦਾ ਬਹਾਨਾ ਲੱਗਿਆ ਹੋਇਆ, ਹੁਣ ਹੜ੍ਹ ਦਾ ਬਹਾਨਾ ਲੱਗਿਆ ਹੋਇਆ ਪੰਜਾਬ ਸਰਕਾਰ ਦਾ ਵੀ ਸਾਡਾ ਧਿਆਨ ਹੜ੍ਹ ਪੀੜਤਾਂ ਵੱਲ ਆ। ਤੇ ਹੜ੍ਹ ਪੀੜਤਾਂ ਦਾ ਤਾਂ ਆਪਾਂ ਨੂੰ ਪਤਾ ਹੀ ਆ ਭਲੀ ਭਾਂਤ ਵੀ ਮਾਨ ਸਾਹਿਬ ਕਿੰਨਾ ਕੁ ਧਿਆਨ ਰੱਖ ਰਹੇ ਆ। ਉੱਥੇ ਤਾਂ ਜਿਹੜੇ ਹੜ੍ਹਾਂ ਦੇ ਕਾਰਨ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਪਾਣੀ 'ਚ ਡੁੱਬੇ ਹੋਏ ਆ, ਪਾਣੀ 'ਚ ਬੈਠੇ ਆ, ਉੱਥੇ ਤੱਕ ਉਹਨਾਂ ਨੂੰ ਉਹ ਇੰਨਾ ਕੁ ਤਸ਼ੱਦਦ ਕਰ ਰਹੇ ਆ ਵੀ ਸਾਨੂੰ ਕੋਈ ਪਾਣੀ 'ਚੋਂ ਬਾਹਰ ਕੱਢਣ ਲਈ ਆਵੇ, ਸਾਡੇ ਕੋਲ ਕੋਈ ਖਾਣ ਲਈ ਰਾਸ਼ਨ ਪਾਣੀ ਭੇਜੇ, ਸਾਡੇ ਡੰਗਰ ਪਸ਼ੂ ਆ ਉਹਨਾਂ ਨੂੰ ਕੋਈ ਸੰਭਾਲੇ। ਤੇ ਮਾਨ ਸਾਹਿਬ ਐਡੀਆਂ ਐਡੀਆਂ ਵਡਿਆਈਆਂ ਕਰ ਰਹੇ ਆ ਵੀ ਅਸੀਂ ਹੜ੍ਹ ਪੀੜਤਾਂ ਦੇ ਵਿੱਚ ਹਰ ਵਰਗ ਨੂੰ ਕਹਿ ਰਹੇ ਆ ਵੀ ਅਸੀਂ ਉਧਰ ਬਿਜ਼ੀ ਆ।
ਤੇ ਅਸੀਂ ਇਸ ਚੀਜ਼ ਨੂੰ ਦੇਖੋ, ਅਸੀਂ ਹੜ੍ਹ ਪੀੜਤਾਂ ਦੇ ਨਾਲ ਆ, ਸਾਡੇ ਪੂਰੇ ਪਰਿਵਾਰ, ਸਾਡੀਆਂ ਪੂਰੀਆਂ ਫੈਡਰੇਸ਼ਨਾਂ, ਸਾਡੇ ਹੀ ਪੰਜਾਬ ਦੇ ਲੋਕ ਆ, ਅਸੀਂ ਉਹਨਾਂ ਦੇ ਨਾਲ ਸਾਡੀ ਹਮਦਰਦੀ ਆ। ਸਾਡੀ ਇੱਕ ਮਜਬੂਰੀ ਬਣੀ ਹੋਈ, ਅਸੀਂ ਹੜ੍ਹ ਪੀੜਤ ਭੈਣਾਂ ਭਰਾਵਾਂ ਦੇ ਪਰਿਵਾਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਡੀ ਮਜਬੂਰੀ ਬਣੀ ਹੋਈ ਆ ਵੀ ਇਹ ਜਿਹੜੀ ਸਰਕਾਰ ਆ, ਇਹ ਸਾਨੂੰ ਨਿਗੂਣੇ ਭੱਤੇ ਤੇ ਸਾਡੇ ਤੋਂ ਕੰਮ ਲੈ ਰਹੀ ਆ, ਜਦ ਕਿ ਸਾਡੇ ਵਿੱਚ ਸਾਡੇ ਪੰਜਾਬ ਭਰ ਦੀਆਂ ਆਸ਼ਾ ਬੜੀਆਂ ਬੜੀਆਂ ਡਿਗਰੀਆਂ ਲੈ ਕੇ ਇੱਕ ਸਿਹਤ ਸਿਹਤ ਮਹਿਕਮੇ ਵਿੱਚ ਆਸ਼ਾ ਦਾ ਰੂਪ ਧਾਰਨ ਕਰੀ ਬੈਠੀਆਂ। ਸਾਡੀ ਆਸ ਬਣੀ ਵੀ ਸੀ ਸਰਕਾਰ ਕੋਈ ਨਾ ਕੋਈ ਸਰਕਾਰ ਆਏਗੀ ਤੇ ਭੈਣਾਂ ਨੂੰ ਰੈਗੂਲਰ ਕਰੇਗੀ, ਤੇ ਇਸ ਸਰਕਾਰ ਨੇ ਤਾਂ ਬਿਲਕੁਲ ਸਿਰਾ ਹੀ ਕਰਤਾ। ਆਉਂਦਿਆਂ ਸਾਰ ਹਰ ਵਰਗ ਨੂੰ ਤੜਫਾਇਆ ਤੇ ਉਸ ਲਾਈਨ ਦੇ ਵਿੱਚ ਸਾਡੇ ਪੰਜਾਬ ਭਰ ਦੀਆਂ ਸੈਂਕੜੇ ਆਸ਼ਾ ਤੇ ਫੈਸਿਲਿਟੇਟਰ ਜਾਂ ਆਏ ਦਿਨ ਆਸ਼ਾ ਵਰਕਰ ਤੇ ਨਵੀਂ ਪਾਲਿਸੀ, ਨਵੇਂ ਭੱਤੇ ਕੱਟੇ ਜਾਂਦੇ ਆ, ਗੱਲ ਸੁਣਨ ਲਈ ਤਿਆਰ ਨਹੀਂ। ਜੇਕਰ ਐਦਾਂ ਹੀ ਸਰਕਾਰ ਦਾ ਇਹੀ ਰਵੱਈਆ ਰਿਹਾ ਤੇ ਇਹਨਾਂ ਦੇ ਅਧਿਕਾਰੀਆਂ ਦਾ ਇਹੀ ਰਵੱਈਆ ਰਿਹਾ ਵੀ ਸਾਡੇ ਮੰਗ ਪੱਤਰ ਵੱਲ ਨਾ ਸਾਡੀਆਂ ਮੰਗਾਂ ਵੱਲ ਦੇਖਿਆ ਗਿਆ ਜਾਂ ਸਾਡੇ ਨਾਲ ਗੱਲ ਨਾ ਕੀਤੀ ਗਈ, ਤਾਂ ਅਸੀਂ ਇਸ ਮੰਚ ਤੋਂ ਅੱਜ ਚੇਤਾਵਨੀ ਦਿੰਨੇ ਆ। ਪੱਚੀ ਤੋਂ ਇਕੱਤੀ ਦੀ ਸਾਡਾ ਪੱਚੀ ਤੋਂ ਇਕੱਤੀ ਦਾ ਸਾਡਾ ਬਾਈਕਾਟ ਸੀ ਕੰਮਾਂ ਦਾ। ਅਸੀਂ ਪੱਚੀ ਤੋਂ ਇਕੱਤੀ ਵਾਲੇ ਦਿਨ ਜਿਹੜਾ ਸਾਡਾ ਲਾਸਟ ਦਿਨ ਆ ਬਾਈਕਾਟ ਦਾ, ਉਹ ਅਸੀਂ ਸੰਗਰੂਰ ਦੇ ਵਿੱਚ ਮਾਨ ਸਾਹਿਬ ਦੀ ਉੱਥੇ ਰਿਹਾਇਸ਼ ਆ ਤੇ ਉੱਥੇ ਅਸੀਂ ਪੂਰਾ ਜ਼ਬਰਦਸਤ ਰੋਸ ਪ੍ਰਦਰਸ਼ਨ ਕਰਾਂਗੇ। ਜੇ ਉਸ ਰੋਸ ਪ੍ਰਦਰਸ਼ਨ ਦੇ ਵਿੱਚੋਂ ਫੇਰ ਵੀ ਨਾ ਇਹਨਾਂ ਨੇ ਸਾਨੂੰ ਸਾਡੀਆਂ ਕੋਈ ਮੰਗਾਂ ਲਈ ਗੱਲ ਕੀਤੀ, ਨੇੜੇ ਲਿਆਂਦਾ ਸਾਡੇ ਮੁੱਦੇ ਤੇ ਗੱਲਬਾਤ ਕਰਨ ਲਈ, ਤਾਂ ਉੱਥੇ ਅਸੀਂ ਪੱਕੇ ਮੋਰਚੇ ਗੱਡਾਂਗੇ ਜੀ। ਉਹ ਪੱਕੇ ਮੋਰਚਿਆਂ ਦੇ ਵਿੱਚ ਭਾਵੇਂ ਕੋਈ ਵੀ ਲਾਸ ਹੋਵੇ, ਭਾਵੇਂ ਮਹਿਕਮੇ ਦਾ ਲਾਸ ਹੋਵੇ, ਭਾਵੇਂ ਸਾਡੀਆਂ ਆਸ਼ਾ ਦਾ ਹੋਵੇ, ਸਾਰੀ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੋਏਗੀ।
ਤੁਹਾਡੇ ਧਰਨੇ ਦਾ ਬੈਠਣ ਨਾਲ ਸਿਹਤ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਹੋਣਗੀਆਂ, ਉਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੋਵੇ?
ਸਿਹਤ ਸੇਵਾਵਾਂ ਦੇਖੋ ਇੰਨੀਆਂ ਕੁ ਪ੍ਰਭਾਵਿਤ ਹੋਈਆਂ। ਸਿਹਤ ਸੇਵਾਵਾਂ ਦੇ ਵਿੱਚ ਅਸੀਂ ਹੈਡਲਾਈਨ ਤੇ ਅਸੀਂ ਲਿਆਉਂਦੇ ਹਾਂ ਜੱਚਾ ਤੇ ਬੱਚਾ ਨੂੰ। ਦੂਜੀਆਂ ਸੇਵਾਵਾਂ ਸਾਡੀਆਂ ਚੁਰੰਜਾ ਸੇਵਾਵਾਂ ਏ, ਉਹਨਾਂ ਦੇ ਵਿੱਚੋਂ ਅਸੀਂ ਹੈਡਲਾਈਨ ਤੇ ਹੈਡਲਾਈਨ ਤੇ ਲਿਆ ਰਹੇ ਹਾਂ ਜੱਚਾ ਤੇ ਬੱਚਾ ਨੂੰ। ਡਿਲੀਵਰੀਆਂ ਦੇਖੋ ਸਾਡੀਆਂ ਔਨ the support ਸਾਡੀਆਂ ਹਰ ਮਹੀਨੇ ਹਰ ਆਸ਼ਾ ਵਰਕਰ ਦੀਆਂ ਦੋ ਪ੍ਰੈਗਨੈਂਟ ਲੇਡੀਜ਼ ਨੇ ਡਿਲੀਵਰ ਹੋਣਾ ਹੁੰਦਾ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਬਿਲਕੁਲ ਠੱਪ ਪਈਆਂ। ਉਹ ਸਾਡੇ ਲਾਗੇ ਵੀ ਆ ਰਹੇ ਆ ਤੇ ਪਰ ਸਾਡੀ ਸਿਰਫ ਸਰਕਾਰ ਨਾਲ ਟਾਈ, ਅਸੀਂ ਬੜੇ ਪਿਆਰ ਨਾਲ ਆਪਣੇ ਲੋਕਾਂ ਨੂੰ ਕੋਆਪਰੇਟ ਕਰ ਰਹੇ ਆ ਵੀ ਸਾਡੀ ਮਜਬੂਰੀ ਬਣੀ ਹੋਈ ਆ, ਤੁਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਲੈਣੀਆਂ ਜਿੱਥੇ ਤੁਹਾਡਾ ਮਨ ਕਰਦਾ ਤੁਸੀਂ ਆਪਣੇ ਲੈਵਲ ਤੇ ਲਓ। ਲਓ ਵੀ ਅਸੀਂ ਬੇਨਤੀ ਵੀ ਕਰਦੇ ਲਓ ਵੀ ਵੀ ਕੋਈ ਤੁਸੀਂ ਕਿਸੇ ਘਟਨਾ ਦੇ ਕਾਰਨ ਨਾ ਹੋ ਜਾਓ। ਤੇ ਉਹ ਸਾਡੀ ਸਭ ਤੋਂ ਜੱਚਾ ਬੱਚਾ ਪਹਿਲ ਦੇ ਆਧਾਰ ਤੇ ਅੱਜ ਸੇਵਾਵਾਂ ਤੋਂ ਸਾਡੇ ਬਿਨਾਂ ਵਾਂਝੀ ਹੋ ਰਹੀ, ਅੱਜ ਚੌਥਾ ਦਿਨ ਆ ਜੀ।